ਆਹ ਟਾਈਮ ਨਾਲ ਵਿਹਲੀ ਹੋਈ ਤੇ ਵੀ ਚੱਲ ਟਾਈਮ ਨਾਲ ਲੰਮੇ ਪੈਣੀ ਕੰਮ ਕੁਮ ਕਰਕੇ, ਤੇ ਇਨਵੇਟਰ ਵੀ ਸੜ ਜਾਣਾ ਉਤਰਾ ਸੜਿਆ। ਡੈਡੀ ਨੂੰ ਘੱਲਿਆ ਬਣਾਉਣ ਵੀ ਮਿਸਤਰੀ ਲੈ, ਉਹ ਵੀ ਨਹੀਂ ਆਇਆ, ਉਹ ਵੀ ਕੀ ਪਤਾ ਕਿੱਥੇ ਕੰਮ ਲੱਗਾ। ਮੈਂ ਕਿਹਾ ਲੰਮੇ ਪੈਣੀ ਤੇ ਇੱਥੇ ਵਾਹੂ ਹਾਰੇ ਪੈ ਜਾਨੀ। ਹਾਏ ਹਾਏ, ਗਰਮੀ ਚ ਕੀ ਲੰਮੇ ਪੈਣਾ।
ਜੇ ਤੇਲ ਡੁੱਲਾ ਹੈਗਾ ਤੇ ਉਹਨੂੰ ਦੱਸ ਹੀ ਦਿੰਦੀਆਂ ਹੈ, ਤੇ ਜਾਂ ਆਪ ਪੋਚੇ ਲਾ ਲੈਂਦੀਆਂ। ਤੇ ਆਹ ਨਾ ਭਾਣਾ ਵਰਤਦਾ,
ਕੀ ਪਤਾ ਭੈਣ ਜੀ ਕੋ ਸਮਝ ਹੀ ਨਹੀਂ ਲੱਗੀ ਕੋਹ।
ਇੰਨੀ ਲਾਪਰਵਾਹੀ ਨਹੀਂ ਭੈਣ ਜੀ ਚਾਹੀਦੀ।
ਤੁਹਾਨੂੰ ਕਿਹਨੇ ਦੱਸਤਾ ਤੇਲ ਡੁੱਲ ਗਿਆ?
ਲੱਗ ਹੀ ਗਿਆ ਪਤਾ ਮੈਨੂੰ ਵੀ ਤੇ।
ਕੀ ਕਰਨਾ ਹੁਣ, ਆਪਣੇ ਵੱਸ ਦੀ ਗੱਲ ਨਹੀਂ ਕੋਈ ਵੀ। ਮੈਂ ਤਾਂ ਕਿਸੇ ਕੋਲ ਗੱਲ ਹੀ ਨਹੀਂ ਕਰਦੀ ਵੀ ਆਹ ਗੱਲ ਹੋਈ ਆ।
ਕਰਨੀ ਵੀ ਕੀ ਆ, ਝੱਗਾ ਚੁੱਕਿਆ ਆਪਣਾ ਢਿੱਡ ਨੰਗਾ ਹੁੰਦਾ ਵਾ।
ਮੰਮੀ ਹੈ ਤੇ ਲਾਪਰਵਾਹੀ ਆ, ਤੁਸੀਂ ਭਾਵੇਂ ਪਰਦੇ ਪਾਈ ਜਾਓ ਤਾਂ।
ਪੁੱਤ ਪਰਦੇ ਪਾਉਣ ਦੀ ਕੀ ਗੱਲ ਵਾ ਹੁਣ, ਫੇਰ ਕੀ ਸਾਰੇ ਜਾਣਿਆਂ ਨੂੰ ਜਿਹੜਾ ਕੋਈ ਆਊ ਇਹੋ ਹੀ ਗੱਲ ਕਰਾਂਗੇ, ਫੇਰ ਸਾਡੀ ਇੱਜ਼ਤ ਘਟਦੀ ਏਦਾਂ।
ਇੱਜ਼ਤ ਘਟਦੀ, ਇੱਕ ਬੰਦਾ ਮਰਨੇ ਪਾਇਆ ਇੱਜ਼ਤ ਘਟਦੀ ਇੱਥੇ। ਕੋਈ ਬੰਦਾ ਆਪ ਪੋਚੇ ਲਾ ਲੈਂਦਾ, ਸਾਫ਼ ਕਰ ਲੈਂਦਾ, ਆਪ ਥੱਲੇ ਆ ਕੇ ਲੰਮੇ ਪੈ ਗਈ।
ਉਸੇ ਵੇਲੇ ਨੂੰ ਤੇ ਪਛਤਾਉਣ ਡਏ ਆ।
ਹੁਣ ਭੁਗਤਣ ਤੇ ਕੋਈ ਡਿਆ ਕਿ ਨਹੀਂ।
ਹੁਣ ਤੇ ਬਥੇਰੀ ਉਹਦੀ ਹੁੰਦੀ ਆ, ਜੇ ਹੁਣ ਅਜੇ ਵੀ ਨਾ ਬੰਦਾ ਬਣੂਗੀ ਤੇ ਫੇਰ ਤੇ ਕੁਝ ਨਹੀਂ ਕਰ ਸਕਦੇ ਅਸੀਂ।
ਹੁਣ ਭਾਵੇਂ ਬੰਦਾ ਬਣੇ ਨਾ ਬਣੇ, ਹੁਣ ਮੇਰੇ ਭਾ ਮੇਰਾ ਘਰ ਤੇ ਉਜਾੜਦਾ ਕਿ ਨਹੀਂ।
ਆਹ ਭੈਣ ਜੀ ਪੈਸੇ ਸੋਨੂੰ ਆਂਦਾ ਸੀ ਦੇ ਕੇ ਆਈ, ਉਹਨੇ ਘੱਲੇ ਆ।
ਕੋਈ ਨਹੀਂ ਭੈਣ ਜੀ, ਤੁਸੀਂ ਰੱਖੋ ਅਜੇ, ਅਜੇ ਤੁਸੀਂ ਰਹੋਗੇ।
ਨਹੀਂ ਮੈਂ ਚੱਲ ਜਾਣਾ, ਤੁਹਾਨੂੰ ਦੱਸਿਆ ਨਾ ਵੀ ਰੋਟੀ ਘਰ ਨਹੀਂ ਗੀ।
ਹਾਏ ਤੇ ਕੋਈ ਨਹੀਂ, ਰਾਤ ਰਹਿ ਪੈਂਦੇ, ਗੱਲਾਂ ਬਾਤਾਂ ਕਰਦੇ ਤੇ ਫੇਰ ਚਲ ਜਾਂਦੇ ਸਵੇਰੇ।
ਕੋਈ ਨਹੀਂ ਮੈਂ ਫੇਰ ਆ ਜਾਊਂਗੀ।
ਚਲੋ ਰੱਖੋ ਇੱਥੇ, ਫਿਰ ਮੈਂ ਨਾ ਤੇਰੇ ਡੈਡੀ ਨੂੰ ਆਵਾਜ਼ ਮਾਰਦੀ ਆ। ਹਾਏ।
ਕੋਈ ਨਹੀਂ ਮਾਸੀ, ਪੈਸੇ ਰਹਿੰਦੇ ਨਹੀਂ, ਕੋਈ ਨਹੀਂ।
ਕੋਈ ਨਹੀਂ ਪੁੱਤ, ਪੈਸੇ ਦੇ ਨਾਲ ਗੱਲਾਂ ਕਰਨੀਆਂ ਵਾ ਕਿਤੇ। ਤੇ ਪੁੱਤ ਭਾਵੇਂ ਤੂੰ ਆਖੇਂ, ਅਸੀਂ ਤਾਂ ਰਿਸ਼ਤਾ ਕੀਤਾ ਹੈਗਾ ਵੀ ਚੱਲ ਇਕੱਠ ਰਹੂਗਾ ਤੇ ਸਾਰਾ ਡੇ, ਇਹੋ ਜਿਹੇ ਇਕੱਠ ਨੂੰ ਕੀ ਕਰਨਾ ਹੈ।
ਤੇ ਹੋਰ ਮਾਸੀ ਜੀ।
ਤੇ ਉਹ ਉਹ ਚੰਗਾ ਹੀ ਹੋਇਆ ਚੱਲ ਗਏ ਸੋਨੂੰ ਹੁਣੀ ਇੱਥੋਂ।
ਆਹੋ, ਕਿ ਇਹਦੀ ਲਾਪਰਵਾਹੀ ਨੇ ਕਿਹਦਾ ਕੀ ਚੰਨ ਚਾੜਨੇ।
ਉਹ ਨੀ ਵੀ ਐਡੀ ਲਾਪਰਵਾਹੀ, ਹੁਣ ਕੱਦਣਾ ਦੇ ਉੱਤੇ ਪੈਣ ਵਾਲੀ ਗੱਲ ਹੋ ਗਈ। ਉਹ ਸਤਿਗੁਰ ਕਰੂਗਾ ਤੇ ਮੁੜੂਗੀ।
ਤੇ ਹੋਰ।
ਤੇ ਕੀ ਪੁੱਤ ਤੂੰ ਉੱਜੜ ਗਿਆ
ਮੇਰਾ ਤੇ ਘਰ ਹੀ ਉਜੜ ਗਿਆ ਤੇ।
ਹੈਂ। ਉਹ ਨਿਆਣੀ ਜੀ ਕੀ ਕਰੂਗੀ ਵਿਚਾਰੀ।
ਮੈਨੂੰ ਤਾਂ ਪਤਾ ਹੀ ਨਹੀਂ ਮੈਂ ਕੀ ਕਰਾਂ ਕੀ ਨਹੀਂ।
ਚੱਲ ਪੁੱਤ ਚਿੰਤਾ ਨਾ ਤੂੰ ਕਰ, ਮਹਾਰਾਜ ਆਪੇ ਭਲੀ ਕਰੂਗਾ, ਉਹੋ ਹੀ ਆ ਕਰਨ ਵਾਲਾ,
ਮਹਾਰਾਜ ਨੇ ਪਾਈ, ਮਹਾਰਾਜ ਕੱਢੂਗਾ ਕਿ ਨਹੀਂ।
ਉਹਨੇ ਕੱਢਣੀ ਆ। ਤੇ ਤੂੰ ਫਿਕਰ ਨਾ ਕਰਿਆ ਕਰ, ਜੇ ਤੂੰ ਇਸ ਤਰ੍ਹਾਂ ਫਿਕਰ ਕਰੇਂਗਾ ਤੇ ਫਿਰ ਕਿਸ ਤਰ੍ਹਾਂ ਟਾਈਮ ਲੰਘੂਗਾ।
ਮੈਨੂੰ ਤਾਂ ਕੁੜੀ ਵਾਲਾ ਵੇਖ ਕੇ ਹੁੰਦਾ ਕਿ ਉਹ ਵਿਚਾਰੀ ਕੀ ਕਰੂਗੀ।
ਕੀ ਪਤਾ ਉਹਦੀ ਮਹਾਰਾਜ ਸੁਣ ਹੀ ਲਵੇ, ਠੀਕ ਹੋ ਜੂਗੀ, ਕੋਈ ਨੀ ਤੂੰ ਚਿੰਤਾ ਨਾ ਕਰ।
ਆਹੋ, ਉਹਦੀ ਸੁਣੇ ਤੇ ਮਹਾਰਾਜ ਠੀਕ ਕਰ ਹੀ ਦੇਵੇ।
ਉਹ ਹਨੀ ਉਹਦੀ ਕੀ ਪਤਾ ਸੁਣੇ ਵਿਚਾਰੀ ਦੀ, ਜਿਹੜੀ ਬਵਾਕ ਭਰ ਹੈਗੀ ਆ।
ਤੇ ਪਰ ਲਾਪਰਵਾਹੀ ਪੁੱਤ ਜ਼ਿਆਦਾ ਹੀ ਕੀਤੀ ਇਹਨਾਂ ਨੇ।
ਇਹ ਤੇ ਲਾਪਰਵਾਹੀ ਕਾਹਦੀ, ਤੇ ਬਹੁਤ ਹੀ ਆ, ਤੇ ਸਿੱਧਾ ਬੰਦੇ ਨੂੰ ਮਾਰਨੀ ਆ ਤੇ।
ਇਹ ਕੀ ਮਾੜਾ ਕੀਤਾ ਹੈਗਾ ਇਹਨੇ ਕੁੜੀ ਨੇ?
ਤੇਲ ਡੋਲਣਾ ਉਹ ਵੀ ਪੌੜੀਆਂ ਉੱਤੇ।
ਪੌੜੀਆਂ ਤੇ ਤੇਲ ਇਹ ਡੋਲਿਆ ਕਿਉਂ?
ਹਾਂ।
ਕੀ ਹੋਇਆ ਕੀ ਹੈ ਤੈਨੂੰ?
ਜਦੇ ਨਾ ਡਿੱਗਦੀ, ਆਪ ਹੀ ਡਿੱਗ ਪੈਂਦੀ ਕਿ ਨਿਆਣਾ ਡਿੱਗ ਪੈਂਦਾ।
ਆ ਚਲੋ ਇਹ ਨਾ ਇਹ ਚਲੋ ਡੈ ਪਈ ਲਾਉਣ ਪੋਚੇ, ਇਹਨੂੰ ਦੱਸ ਹੀ ਦਿੰਦੇ ਵੀ ਤੂੰ ਇੱਥੇ ਕੁੜੀਏ ਤੇਲ ਡੁੱਲਾ ਈ ਓ ਤੇ ਤੂੰ ਧਿਆਨ ਦੇ ਨਾਲ ਕੰਮ ਕਰੀ।
ਹਾਂ। ਆਹ ਘਰ
ਇਹ ਤਾਂ ਸਾਰਾ ਕੰਮ ਲਈ ਫਿਰਦੀ ਆ।
ਤੇਲ ਡਿੱਗਾ ਤੇ ਕਈ ਦਿਨ ਠੰਡਾ ਨਹੀਂ ਜਾਂਦਾ ਕਿਸੇ ਦਿਨ।
ਨਾ ਉਹ ਜਾਂਦਾ ਹੀ ਨਹੀਂਗਾ, ਨਾਲੇ ਉਸ ਤਰ੍ਹਾਂ ਟੈਂਪੀ ਲੱਗੀਆਂ ਵਾ ਥੱਲੇ, ਟਾਲਾਂ ਟੂਲਾਂ ਲੱਗੀਆਂ।
ਟਾਇਲਾਂ ਲੱਗੀਆਂ ਉਹ ਅੱਗੇ ਤਿਲਕਣੀਆਂ ਹੁੰਦੀਆਂ।
ਇਹ ਉਹ ਪਹਿਲੋਂ ਤਿਲਕਣੇ ਹੁੰਦੇ ਆ, ਤੇਲ ਜਿਹੜਾ ਵਾ ਇਹ ਤੇ ਨਿਰੀ ਮੌਤ।
ਤੇ ਹੋਰ।
ਕੀ ਬਣਨਾ ਵਾ, ਮੈਂ ਤੇ ਆਪ ਸੋਚਣ ਡਈ ਆ ਵੀ ਕੀ ਬਣੂਗਾ।
ਇੱਥੇ ਖੜੇ ਜੇ ਮੰਮੀ ਤੁਸੀਂ?
ਸੁਣ ਲਾ ਇੱਧਰ।
ਕੀ ਹੋਇਆ? ਕੀ ਆ ਮੰਮੀ ਹੁਣ ਤੁਸੀਂ ਦੱਸੋ ਹਾਂ, ਇਹ ਆਣ ਕੇ ਸਾਡੀ ਮਾਸੀ ਲੜ ਲੜਾਈ ਪਾਉਣ ਡਈ ਹੈ ਘਰ ਆਣ ਕੇ।
ਨਹੀਂ। ਇਹ ਤੇਰੀ ਨਿੱਕੀ ਜੀ ਗਲਤੀ ਨੇ ਨਾ, ਇੰਨੀ ਜਿੰਨੀ ਗਲਤੀ ਨੇ ਸਾਰਾ ਟੱਬਰ ਪਿਸਨੇ ਪਾਇਆ ਈ ਓ। ਹੁਣ ਸਾਰਾ ਟੱਬਰ ਸੁਣ ਲਿਆ ਈ ਉਹ ਗੱਲਾਂ। ਮੈਂ ਕਿੰਨੀ ਕੁ ਥਾਈਂ ਤੇਰੇ ਪੋਚੇ ਪਾਊਂ, ਮੈਂ ਪਰਦੇ ਪਾਉਂਗੀ, ਮੈਂ ਕੀ ਕਰਾਂ ਸੁੱਖ?
ਕਾਹਦੇ ਪਰਦੇ ਪਾਉਣ ਡੇ ਤੁਸੀਂ ਮੰਮੀ, ਮੈਨੂੰ ਵੀ ਦੱਸੋ ਨਾ।
ਉਹ ਮੁੜ ਮੁੜ ਪੁੱਛਦੀ ਸੀ ਕਿੱਦਾਂ ਡਿੱਗ ਪਈ, ਕਿੱਦਾਂ ਡਿੱਗ ਪਈ। ਮੈਂ ਉਦਾਂ ਹੀ ਆਖਿਆ, ਮੈਂ ਕਿਹਾ ਪੌੜੀਆਂ ਸਾਫ਼ ਕਰਨ ਡਈ, ਹੁੰਜਣ ਡਈ, ਪੋਚਾ ਲਾਉਣ ਡਈ ਤਾਂ ਡਿੱਗ ਪਈ।
ਤੇ ਮੰਮੀ ਮੈਂ ਜਾਣ ਕੇ ਸੁੱਟੀ ਆ ਉਹਨੂੰ?
ਲੈ।
ਨਹੀਂ, ਹੁਣ ਕੀ ਹੋਇਆ ਵਾ? ਹੁਣ ਕੀ ਗੱਲ ਆ? ਇੱਕ ਮਿੰਟ ਹੋਰ ਆ। ਤੁਸੀਂ ਤੁਹਾਡੀ ਵਜ੍ਹਾ ਨਾਲ ਸਾਰਾ ਕੰਮ ਹੋਇਆ ਤੇ ਹੁਣ ਗੱਲਾਂ ਤੁਸੀਂ ਸੁਣਨੀਆਂ, ਤੁਸੀਂ ਤੇ ਗੱਲਾਂ ਸੁਣ ਡਈਆਂ ਤੇ ਝੱਲਣ ਉਹ ਡਈ ਵਿਚਾਰੀ, ਤੇ ਬੰਦਾ ਉਹਦਾ ਵੇਖ ਉਧਰ ਹੋ ਹੋ ਰੋਂਦਾ ਤੇ ਧੀ ਉਹਦੀ ਰੁਲ ਚੱਲੀ, ਤੇ ਤੁਹਾਨੂੰ ਹੁਣ ਹੁਣ ਅਕਲ ਲੱ- ਲੱਗੀ ਆ ਹੁਣ?
ਮੰਮੀ ਵੇਖ ਲਓ, ਡੈਡੀ ਹਟਦੇ ਹੀ ਨਹੀਂ, ਇੱਕੋ ਹੀ ਗੱਲ ਮੈਨੂੰ ਰੋਜ਼ ਦਿਹਾੜੀ ਸੁਣਾਉਂਦੇ ਰਹਿੰਦੇ, ਰੋਜ਼ ਦਿਹਾੜੀ ਸੁਣਾਉਂਦੇ।
ਹੈ
ਹੋ ਗਈ ਜਿਹੜੀ ਗਲਤੀ ਹੋ ਗਈ, ਮੰਨ ਤੇ ਲਈ ਮੈਂ ਆਪਣੀ।
ਇਹ ਇਹ ਹੁਣ ਜਿੰਨਾ ਚਿਰ ਉਹ ਠੀਕ ਨਹੀਂ ਨਾ ਹੁੰਦੀ, ਮੰਜੇ ਤੋਂ ਨਹੀਂ ਉੱਠਦੀ, ਉਹਨਾਂ ਤੈਨੂੰ ਚਿਰ ਤੈਨੂੰ ਸੁਣਨੀਆਂ ਹੀ ਪੈਣੀਆਂ ਇਹ ਗੱਲਾਂ ਹੁਣ।
ਹਾਂ ਸੋਨੇ ਬਣੇ ਜੇ ਹੁਣ ਮੈਂ ਨਹੀਂ ਕੁਛ ਕਹਿੰਦੀ, ਮੈਂ ਆਪਣੀ ਗਲਤੀ ਮੰਨ ਕੇ ਚੁੱਪ ਕਰਕੇ ਸਾਰਾ ਕੰਮ ਕਰੀ ਜਾਨੀ, ਉਹ ਤੁਹਾਨੂੰ ਦੇਖਦਾ ਨਹੀਂ।
ਹੁਣ ਚੁੱਪ ਕਰਕੇ ਸੁਣੀ ਜਾਓ।
ਆ ਮਾਸੀ ਆ ਤੇ ਇਹਨੂੰ ਕਿਹਨੇ ਸੱਦਿਆ ਸੀ ਸਾਡੇ ਘਰ ਲੜਾਈ ਪਾਉਣ ਵਾਸਤੇ?
ਨਹੀਂ ਭੈਣਾ, ਉਹ ਲੜਾਈ ਪਾਉਣ ਨਹੀਂ ਆਈ, ਉਹ ਤੇ ਪੈਸੇ ਦੇਣ ਆਈ। ਸੋਨੂ ਨੇ ਪੈਸੇ ਘਲਾਏ ਆ।
ਤੁਸੀਂ ਕਾਹਤੋਂ ਮੰਗੇ ਉਹਦੇ ਕੋਲ ਪੈਸੇ? ਆਪਾਂ ਹੈ ਨਹੀਂ ਘਰ 'ਚ?
ਅਸੀਂ ਥੋੜਾ ਮੰਗੇ ਪੈਸੇ, ਅਸੀਂ ਕੀ ਕਰਨ ਨੂੰ ਪੈਸੇ ਮੰਗਣੇ? ਉਹਨੇ ਉਦਾਂ ਹੀ ਘਲਾਤੇ ਉਹਨੂੰ ਆਪਣੀ ਮਾਤਾ ਕੋ, ਪਤਾ ਨਹੀਂ ਕਿਹੜੇ ਹਿਸਾਬ ਨਾਲ ਲੈ ਕੇ ਆਏ।
ਉਹ ਨਹੀਂ, ਮੈਂ ਹੀ ਆਖਿਆ ਸੀ ਸੋਨੂ ਨੂੰ, ਮੈਂ ਕਿਹਾ ਪੈਸੇ ਥੋੜਾ ਬਹੁਤਾ ਉਹਦੇ ਮੌਜੂਦ ਦੇ
ਹਾਂ।
ਕਿਉਂ?
ਹੱਥ ਵਟਾ।
ਨਹੀਂ ਸਾਬੀ ਤੁਹਾਡਾ ਪੁੱਤ ਨਹੀਂ ਆ? ਕਿੰਨੇ ਚਾਹੀਦੇ ਸੀ ਪੈਸੇ ਤੁਹਾਨੂੰ? ਲੱਖ ਚਾਹੀਦਾ ਸੀ, ਦੋ ਲੱਖ ਚਾਹੀਦਾ, ਤਿੰਨ ਲੱਖ ਚਾਹੀਦਾ ਸੀ, ਆਪੇ ਪਾਉਂਦਾ। ਕੀ ਗੱਲ, ਮੇਰਾ ਪੇਕਾ ਨਹੀਂ ਹੈਗਾ? ਹੁਣੇ ਫਿਰ ਮੈਂ ਆਪਣੀ ਮਾਂ ਨੂੰ ਤੇ ਭਰਜਾਈ ਨੂੰ ਫੋਨ ਕਰਦੇ, ਹੁਣੇ ਤੁਹਾਨੂੰ ਲੱਖ ਦੋ ਲੱਖ ਦੇ ਜਾਂਦੇ ਆ।
ਪੁੱਤ, ਤੈਨੂੰ ਵੀ ਇੱਥੇ ਰਹਿਣ ਡਈ ਆ ਤੂੰ, ਤੇ ਤੈਨੂੰ ਨਹੀਂ ਪਤਾ ਵੀ ਪੈਸਾ ਲੱਗਣ ਡਿਆ, ਡਾਕਟਰਾਂ ਨੇ ਜਿੰਨੇ ਮੰਗ ਲਏ ਉਹਨੇ ਦੇਣੇ ਪੈਂਦੇ ਆ, ਤੇ ਇਹ ਤੁਹਾਨੂੰ ਕਹਿ ਕਹਿ ਕੇ ਮੰਗਾਉਣੇ ਆ ਵੀ ਉਹ ਪੈਸੇ ਦਿਓ।
ਹਾਂ ਆਹੋ ਤੁਸੀਂ ਦਿਵਾਲੇ ਤੇ ਮੇਰੇ ਹੋਈ ਜਾਂਦੇ, ਕੰਧੇ ਬੁਰੀ ਲੱਗ ਲੱਗ ਤੁਸੀਂ ਗੱਲਾਂ ਕਰਦੇ ਤੁਸੀਂ।
ਫਿਰ ਉਦੋਂ ਦਾ ਉਦੋਂ ਦਾ ਹੀ ਸਾਬੀ ਨੂੰ ਫੋਨ ਕਰਕੇ ਤੇ ਉਦੋਂ ਦਾ ਹੀ ਕਹਿੰਦੀ
ਨਹੀਂ, ਉਹ ਸੋਨੂ ਨੇ ਪੈਸੇ ਘਲਾ।
ਹਾਂ ਤੁਸੀਂ ਤੇ ਉਹਨੂੰ ਬਗਾਨਾ ਹੀ ਸਮਝ ਛੱਡਿਆ। ਤੁਹਾਡੇ ਕੋਲ ਨਹੀਂ ਫੋਨ ਹੈਗਾ?
ਇਹਨੂੰ ਬਗਾਨਾ ਸਮਝਿਆ।
ਤੁਸੀਂ ਨਹੀਂ ਫੋਨ ਲਾ ਸਕਦੇ ਉਹਨੂੰ?
ਮੈਂ ਚਲੋ ਸੋਨੂ
ਸੁੱਖ।
ਜਿੱਦਾਂ ਤੁਸੀਂ ਸੋਨੂ ਨੂੰ ਲਾਤਾ।
ਨੂੰ ਲੱਗ ਗਿਆ ਸੋ- ਸੋ- ਤੇ ਤੂੰ ਗੱਲ ਸੁਣ, ਤੂੰ ਨਹੀਂ ਲਾਇਆ ਹੋਊਗਾ ਭਲਾ ਸਾਬੀ ਨੂੰ ਫੋਨ?
ਵੀ
ਤੁਸੀਂ ਮੇਰੇ ਨਾਲ ਪੈਸਿਆਂ ਦੀ ਇੱਕ ਵਾਰੀ ਵੀ ਗੱਲ ਕੀਤੀ?
ਕੀ ਪੈਸੇ ਦੀ ਮੈਂ ਗੱਲ ਕਰਾਂ ਹੁਣ?
ਸੋਨੂ ਨਾਲ ਕਿੱਦਾਂ ਕਰਦੇ
ਹਾਏ
ਚਲੋ ਮੈਂ ਸੋਨੂ ਨਾਲ ਕਰ
ਤੁਸੀਂ?
ਹਾਏ ਬਸ ਕਰੋ ਤੁਸੀਂ ਤੇ ਮੇਲਾ ਲਾਤਾ, ਉਧਰ ਪ੍ਰਾਹੁਣੀ ਬੈਠੀ, ਤੁਸੀਂ ਤੇ ਹੱਦ ਹੀ ਕਰਦੇ ਆ।
ਲਈ, ਤਾਂ ਕੀ ਹੋ ਗਿਆ?
ਤੇ ਮਾਤਾ ਇਹਨੇ ਕਿਤੇ ਸਾਲ ਨੂੰ ਫੋਨ ਲਾਤਾ ਸੋਨੂ ਨੂੰ, ਸਾਬੀ ਵਾਰੀ ਨੰਬਰ ਨਹੀਂ ਹੈਗਾ।
ਸੁਣ ਮੇਰੀ ਗੱਲ, ਉਹਦੀ ਕਿਹੜੀ ਮਾਂ ਆਪਣੇ ਕੋਲੋਂ ਲੈ ਕੇ ਆਈ, ਉਹ ਸੋਨੂ ਨੇ ਘਲਾਏ ਪੈਸੇ ਤਾਂ ਦੇਣ ਆਈ ਆ।
ਪੈਸੇ ਪੂਹਾ ਕੁਛ ਨਹੀਂ ਦੇਣੇ, ਚੂਲ ਲਾਉਣ ਆਈ ਆ ਇੱਥੇ, ਲੜਾਈ ਪਾਉਣ ਆਈ ਸਾਡੇ ਘਰੇ।
ਨੀ ਭੈਣਾ ਉਹਨੇ ਪੈਸੇ ਕੱਢੀ ਦਿੱਤੀ ਤੇ ਮੈਨੂੰ ਆਂਦੀ ਭੈਣ ਜੀ ਆ ਪੈਸੇ, ਤੇ ਮੈਂ ਮੈਂ ਇਹਨਾਂ ਦੇ ਡੈਡੀ ਨੂੰ ਆਵਾਜ਼ ਮਾਰਦੀ ਮੈਂ ਤੈਨੂੰ ਪਤਾ ਨਹੀਂ ਪੰਜਾਹ ਹਜ਼ਾਰ ਰੁਪਈਆ ਲੱਗਦਾ ਜਿੱਦਾਂ ਹੋਵੇ।
ਕਿੰਨੀ ਕੁ ਦੱਥੀ ਲਿਆਈ ਆ? ਹਾਂ, ਪੰਜਾਹ ਹਜ਼ਾਰ ਦੇ ਕੇ ਤੇ ਲੜਾਈ ਲੈ ਲਓ ਇੱਥੇ।
ਸੁੱਖ ਪੈਸੇ ਸੋਨੂ ਨੇ ਘਲਾਏ, ਮੈਂ ਆਖਣ ਡਈ ਉਹ ਕਿਹੜੇ ਕੋਲੋਂ ਲੈ ਕੇ ਆਈ ਆ।
ਤੇ ਉਹ ਸਿੱਧੇ ਬੰਦਾ ਹਾਂ, ਵਿਚੋਲੇ ਪਾਪਾ ਪੈਸੇ ਭੇਜਣ ਡਿਆ ਉਹ ਇੱਥੇ। ਮੈਂ ਤੇ ਫਿਰ ਵੀ ਇੱਥੇ ਕੰਮ ਕਰਨ ਡਈ, ਆਪ ਤੇ ਪਤਾ ਲੈਣ ਤੱਕ ਨਹੀਂ ਆਏ, ਤਾਂ ਵੀ ਤੁਹਾਨੂੰ ਸਾਹਮਣੇ ਬਸ ਸੋਨੂ ਸੁਮਨ ਸੋਨੂ ਸੁਮਨ ਹੀ ਹੁੰਦਾ ਤੁਹਾਡਾ।
ਅਸੀਂ ਤਾਂ ਆਪ ਡੱਕਿਆ ਵਾ ਸੁਮਨ ਹੋਣਾ ਨੂੰ।
ਡੱਕਿਆ ਵਾ ਤੁਸੀਂ। ਨਹੀਂ, ਕਮ ਸੇ ਕਮ ਮੇਰੇ ਨਾਲ ਗੱਲ ਤੇ ਕਰੋ, ਮੈਂ ਕੰਮ ਧੰਦਾ ਕਰਦੀ ਫਿਰਦੀ ਆ, ਕਰਦੀ ਉਹ ਤੁਸੀਂ ਮੇਰਾ ਨਾਂ ਨਹੀਂ ਲੈਂਦੇ, ਮੈਨੂੰ ਹੀ ਟੁੱਟ ਟੁੱਟ ਪੈਂਦੇ ਰਹਿੰਦੇ ਜੇ।
ਉਹ ਪੁੱਤ ਮੇਰਿਆ, ਉਹ ਪੁੱਤ ਮੇਰਿਆ, ਤੇਰੇ ਦਿਮਾਗ ਨੂੰ ਕੀ ਹੋ ਗਿਆ? ਇਹ ਤੈਨੂੰ ਕਹਿ ਕੇ ਪੈਸੇ ਮੰਗਾਉਣੇ ਅਸੀਂ?
ਜਿੱਦਾਂ ਤੁਸੀਂ ਸੋਨੂ ਨੂੰ ਕਿਹਾ
ਤੈਨੂੰ ਵੀ ਪਤਾ ਵੀ ਲੋੜ ਵਾ ਘਰ ਪੈਸਿਆਂ ਦੀ, ਤੇ ਮੈਂ ਉਸੇ ਵੇਲੇ ਸਾਡੇ ਪਿੱਛੇ ਤੋਂ ਬਗੈਰ ਹੀ ਧਿਆਨ ਗਿਆ ਪਾਣੀ ਪਿਲਾਉਂਦਿਆਂ ਤੋਂ।
ਪਾਏ ਤੇ ਹੈਗੇ ਹੀ ਸਾਬੀ ਨੇ।
ਚੱਲ ਸ਼ਾਹ ਸਾਬੀ ਕਿਹੜਾ ਸਾਡਾ ਦੁਸ਼ਮਣ ਆ, ਉਹ ਵੀ ਸਾਡਾ ਪੁੱਤ ਵਾ। ਪੈਸੇ ਕਿਹੜੇ ਜੇ ਲੱਗਣੋਂ ਹਟ ਗਏ ਆ ਜਾਂ ਕਿੱਦਾਂ ਕਿੰਨੇ ਕ ਲੱਗਣੇ ਆ।
ਤੁਸੀਂ ਆਪਣਾ WhatsApp check ਕਰੋ, ਤੁਹਾਨੂੰ ਮੈਂ ਪਰਚੀ ਪਾਈ, ਉਹਨਾਂ ਤੇ ਪਾਇਆ ਵਾ ਲੱਖ ਰੁਪਈਆ। ਜਾਓ ਤੁਸੀਂ ਉੱਥੋਂ ਕਢਾ ਕੇ ਲਿਆਓ ਜਾ ਕੇ ਸੁਨਿਆਰੇ ਕੋ।
ਵੇਖੋ ਕਿੱਥੇ ਤੁਹਾਡਾ ਫੋਨ ਪਾਈ ਹੋਣੀ ਪਰਚੀ, ਵੇਖੋ
ਹਾਂ
ਭਾਈ ਮੈਂ ਦਵਿੰਦਰ, ਮੈਨੂੰ ਟੈਨਸ਼ਨ ਨਾ, ਮੈਨੂੰ ਕੋਈ ਫੋਨ ਚੰਗਾ ਹੀ ਨਹੀਂ ਲੱਗਦਾ, ਮੈਂ ਫੋਨ ਨੂੰ ਵੇਖਦਾ ਹੀ ਨਹੀਂਗਾ।
ਤੇ ਪਰਚੀ ਤੇ ਵੇਖੋ ਤੁਸੀਂ ਮਾੜਾ ਜਿਹਾ।
ਆ ਵੇਖ ਲੈਣਾ ਇੱਥੇ ਕਦੇ ਹੋਊਗਾ ਕੋਈ ਨਹੀਂ, ਕਢਾ ਲਾ ਜਿਹੜੀ
ਹਾਂ, ਮੈਂ ਕੀਤੀ
ਵੇਖੋ
ਆਈ ਹੋਊਗੀ।
ਤੁਹਾਨੂੰ ਸੈਂਡ, ਕੀਤੀ ਸੈਂਡ, ਜਾ ਕੇ ਤੇ ਕਢਾ ਲਿਓ।
ਨਹੀਂ ਵੇਖ ਲੈ, ਵੇਖ ਲੈਣ ਦੇ।
ਹੁਣ ਹੁਣ ਕਿਉਂ ਦੱਸਣ ਦੀ? ਜੇ ਉਦੋਂ ਦੇ ਪਾਏ ਆ ਜਾਂ ਦੱਸਿਆ ਇਹਨੂੰ ਦੱਸਿਆ ਹੀ, ਉਹ ਮੈਨੂੰ ਉਦੋਂ ਦਾ ਹੀ ਦੱਸ ਦੇ। ਮੈਂ ਸਵੇਰ ਦਾ ਜਾਂਦਾ, ਮੈਂ ਪੈਸੇ ਕਢਾ ਲਿਆਉਂਦਾ।
ਤੇ ਮੈਂ ਤੁਹਾਨੂੰ ਪ- ਪਰਚੀ ਸੈਂਡ ਕਰ ਤੇ ਦਿੱਤੀ,
ਪੈਸੇ ਦੇ ਦੁੱਖੋਂ ਦੀ ਉਹਨੂੰ ਵੀ ਚੁੱਕ ਕੇ ਖਾਣ ਡਏ ਅਸੀਂ ਕਿਸੇ ਬੰਨੇ।
ਚੱਲ ਪੈਸੇ ਹੁਣੋਂ ਨਹੀਂ ਰਹਿ ਚੱਲੀ, ਕੋਈ ਗੱਲ ਨਹੀਂ। ਤੁਸੀਂ ਇਹ ਪਰਚੀ ਵੇਖੋ ਜਿਹੜੀ ਸੈਂਡ ਕੀਤੀ, ਨਾਲੇ ਮੈਨੂੰ ਪਤਾ ਲੱਗ ਜੇ ਵੀ ਕੀਤੀ ਵੀ ਆ।
ਕਰਤੀ ਹੈ ਮੈਂ ਸੈਂਡ। ਜਦੋਂ ਮੈਂ ਕੰਮ ਧੰਦਾ ਕਰਦੀ ਫਿਰਦੀ ਆ, ਮੈਂ ਨਹੀਂ ਆਪਣਾ ਮੁੰਡਾ ਨਾਲ ਰੋਲਣ ਡਈ। ਮੁੰਡੇ ਵੱਲ ਕਿਤੇ ਮੈਂ ਸਾਰਾ ਸਾਰਾ ਦਿਨ ਨਹੀਂ ਵੇਖਦੀ।
ਆਹੋ ਆਵੇ ਆਏ ਆਹ
ਆਹ ਵਾ ਨੰਬਰ।
ਨਾ ਉਹ ਹਾਂ ਵੇਖੋ, ਸੁਨਿਆਰੇ ਕੋ ਜਾ ਕੇ ਤੇ ਕਢਾ ਲਿਆਓ ਜਾ ਕੇ।
ਆਹੋ ਤੇ ਜਾਓ ਇੱਕ ਵਾਰ ਆਓ ਉਧਰ, ਭੈਣ ਜੀ ਜਿਹੜੀ ਸੱਦਣ ਡਈ ਉਹਨੇ ਚਲ ਜਾਣਾ ਵਾ, ਆਂਦੀ ਮੈਂ ਜਾਣਾ ਵਾ।
ਅੱਛਾ।
ਹੂੰ
ਤੇ ਮੈਂ ਕਿਹਾ ਰਹਿ ਪੋ, ਆਂਦੀ ਵੀ ਨਹੀਂ ਰਹਿਣਾ ਨੀਗਾ, ਵੀ ਵਹੁਟੀ ਨੀਗੀ ਇੱਥੇ ਹੈਗੀ। ਤੇ ਉਹ ਡੀਕਣ ਡਈ ਵਿਚਾਰ, ਤੇ ਤੁਸੀਂ ਆਪਣਾ ਰਾਮ ਰੌਲਾ ਪਾ ਲਿਆ, ਆਹ ਗੱਲਾਂ ਤੇ ਬਾਅਦ ਚ ਵੀ ਕਰ ਲੈਣੀਆਂ ਸੀ।
ਚੱਲ ਫਿਰ ਚੁੱਪ ਕਰ, ਚੱਲੀਏ।
ਹਾਂ, ਭੈਣ ਜੀ ਆਈ ਹੈ ਲੜਾਈ ਪਾਉਣ ਇੱਥੇ।
ਨੀ ਭੈਣਾ ਆਵੇ ਤੇਰੇ ਗਾੜੀ ਜੋੜੇ ਹੱਥ, ਜੇ ਕੋਈ ਪਤਾ ਲੈਣ ਆਉਂਦਾ ਵਾ ਨਾ, ਅਸੀਂ ਤੇ ਪਹਿਲੀ ਗੱਲ ਤੈਨੂੰ ਮੈਂ ਅੱਗੇ ਵੀ ਦੱਸਿਆ ਵੀ ਅਸੀਂ ਕਹਿੰਦੇ ਕੋਈ ਆਵੇ ਨਾ, ਅਸੀਂ ਠੀਕ ਵਾਂ ਆਪਣੇ ਘਰ, ਤੇ ਜੇ ਕੋਈ ਆਉਂਦਾ ਵਾ ਤੇ ਲੜਾਈ ਨਾ ਪਾਓ, ਚੁੱਪ ਕਰ ਜਾਓ।
ਉਹ ਚੱਲ ਪਰਾਂ ਹੋ, ਚੱਲ ਪਰਾਂ।
ਮੰਮੀ ਮੈਂ ਲੜਾਈ ਪਾਉਣ ਡਈ ਆਂ, ਮੈਂ ਤਾਂ ਚੁੱਪ ਕੀਤੀ ਆ, ਤੁਸੀਂ ਤਾਂ ਸਾਰੇ ਜਾਣੇ ਮੇਰੇ ਸਿਰ 'ਚ ਛਿੱਤਰ ਮਾਰੀ ਜਾਂਦੇ ਹੁਣ।
ਤੂੰ ਤੇ ਹੁਣ ਮੂੰਹ ਹੀ ਨਹੀਂ ਰੱਖਣ ਡਈ, ਤੂੰ ਗੱਲ ਜੇ ਮੂੰਹ ਚੋਂ ਨਿਕਲੀ ਤੇ ਤੂੰ ਰੌਲਾ ਪਾਤਾ ਪਹਿਲਾਂ ਹੀ।
ਮੰਮੀ ਮੈਂ ਵੀ ਅੱਕ ਕੇ ਹੀ ਬੋਲਨੀ ਅੱਜ।
ਗੱਲ ਸੁਣ, ਆਰਾਮ ਕਹਾਣੀ ਮੁੜ ਕੇ ਸ਼ੋਅ ਕੇ ਬਹਿ ਜਾਓ, ਕੋਈ ਦੂਸਰੀ ਗੱਲ ਸੁਣ ਲਈ।
ਸੁਣ ਜਾਓ ਉਹਦੀ ਗੱਲ ਤੁਸੀਂ, ਫੇਰ ਤੁਹਾਨੂੰ ਕੋਈ ਨਾ ਕੋਈ ਚੂਲ ਲਾ ਦੂਗੀ ਕਿ ਉਹਨੇ ਹੋਰ ਕੀ ਕਰਨਾ, ਉਹਦਾ ਇਹੀ ਕੰਮ ਵਾ। ਅੱਗੇ ਵੀ ਨਹੀਂ ਉਹ ਮੇਰੇ ਦੁਆਲੋਂ ਗੱਲਾਂ ਕਰਨ ਨੂੰ ਹਟਦੀ, ਹੁਣ ਤੇ ਉਹਨੇ ਸਗੋਂ ਮਸਾਲੇ ਲਾ ਕੇ ਵੱਧ ਦੱਸਣੀ।
ਮਨਜੋਤ, ਪਤਾ ਨਹੀਂ ਕੀ ਰੌਲਾ ਪਾਉਣ ਡਏ, ਗੱਲ ਦੀ ਤੇ ਸਮਝ ਨਹੀਂ ਲੱਗਦੀ, ਕੀ ਗੱਲ ਹੋ ਗਈ ਆ?
ਉਹ ਨਹੀਂ, ਸੁੱਖ ਦਾ ਸੁਭਾਅ ਏਦਾਂ ਉੱਚੀ ਬੋਲਣਾ, ਉਹ ਉੱਚੀ ਨਹੀਂ ਬੋਲਣਾ। ਆ ਗਈ ਮੰਮੀ। ਮੰਮੀ, ਕੀ ਗੱਲ ਹੋਈ?
ਕਿੱਥੇ ਪੁੱਤ?
ਉਹ ਮਾੜਾ ਰੌਲਾ ਪੈਣਾ, ਮਾਸੀ ਕਹਿਣ ਦੇ।
ਨਹੀਂ, ਰੌਲਾ ਨਹੀਂ ਪੈਣ ਡਿਆ, ਫੋਨ ਆਉਣ ਡਿਆ ਸੀ ਭੈਣ ਜੀ ਸਾਬੀ ਦਾ।
ਅੱਛਾ।
ਤੇ ਉਹ ਕਈ ਵਾਰ ਉਧਰੋਂ ਰੇਂਜ ਨਹੀਂ ਨਾ ਆਉਂਦੀ ਤੇ ਆਵਾਜ਼ ਨਹੀਂ ਸੁਣਦੀ, ਤੇ ਕਹਿੰਦਾ ਮੈਨੂੰ ਆਵਾਜ਼ ਨਹੀਂ ਸੁਣਦੀ, ਉੱਚੀ ਗੱਲ ਕਰੋ। ਉਹ ਡਏ ਹਾਂ ਗੱਲ ਕਰਨ।
ਅੱਛਾ, ਮੈਂ ਨਾ
ਉਹ ਵੈਸੇ ਮੈਂ ਸੁੱਖ ਉੱਚੀ ਬੋਲਦੀ ਥੋੜਾ ਜਿਹਾ।
ਆਹ ਸੁੱਖ ਦਾ ਵੀ ਸੁਭਾਅ ਏਦਾਂ ਹੀ ਉੱਚੀ ਬੋਲਦੀ ਆ। ਉਹ ਡਏ ਸਾਬੀ ਨਾਲ ਗੱਲ ਕਰਨ ਤੇ ਮੈਂ ਕਿਹਾ ਚੱਲ ਗੱਲ ਕਰਕੇ ਤੇ ਫੇਰ ਹੀ ਜਾਂਦੇ ਆ ਭੈਣ ਜੀ ਵੱਲ।
ਚਲੋ ਆ ਲਓ ਭਾਜੀ ਪੈਸੇ, ਸੋਨੂ ਨੇ ਘਲਾਏ।
ਅੱਛਾ।
ਗਿਣ ਲਓ।
ਕੋਈ ਨਹੀਂ, ਗਿਣੇ ਹੀ ਆ ਕੇ, ਕੋਈ ਗੱਲ ਨਹੀਂ।
ਪੈਸੇ ਗਿਣੇ ਹੁੰਦੇ ਹੈਗੇ।
ਹਾਂ, ਆ ਲੈ ਮਨਜੋਤ, ਰੱਖ ਤੂੰ, ਰੱਖ ਲੈ ਇੱਥੇ।
ਪੈਸੇ ਤੇ ਭੈਣ ਜੀ ਚੀਜ਼ ਲਈਏ ਕੋਈ ਤੇ ਮੁੜ ਮੁੜ ਵੇਖੀ ਦੀ ਆ।
ਹੋਰ ਕੀ ਆ, ਕੋਈ ਘੱਟ ਕਰ ਲੂਗਾ ਮੁੱਲ, ਕੋਈ ਮਾੜੀ ਲੱਲੂਗਾ ਤੇ ਡਾਕਟਰ ਡਾਕਟਰਾਂ ਦੇ
ਤੇ ਤੇ ਜਿਹੜੇ ਦਵਾਈਆਂ ਦੇ ਪੈਸੇ ਆ ਨਾ, ਇਹ ਨਹੀਂ ਉਹ ਕਿਸੇ ਗੱਲ ਗਿਣਤੀ 'ਚ
ਬਾਕੀ ਇਹ ਵੀ ਡਾਕਟਰ ਨੂੰ ਅਸੀਂ ਇਹ ਥੋੜਾ ਕਹਿ ਸਕਦੇ ਵੀ ਘੱਟ ਕਰ ਲਾ, ਕੋਈ ਚੀਜ਼ ਲੈਨੇ, ਸੌਦਾ ਲੈਨੇ, ਕੁਛ ਲੈਨੇ, ਉਹਨੂੰ ਕਹਿੰਦੇ ਘੱਟ ਕਰ ਥੋੜੇ ਜਿਹੇ, ਤੇ ਡਾਕਟਰ ਨੂੰ ਥੋੜਾ ਕਹਿੰਦੇ ਘੱਟ ਕਰ ਲਾ, ਉਹਨੇ ਜਿੰਨੇ ਆਖੇ ਉਹਨੇ ਦੇਣੇ ਪੈਣੇ ਹਨ।
ਹੋਰ ਕੀ। ਨਾ ਡਾਕਟਰਾਂ ਦੇ ਤੇ ਇਹ ਬਿਮਾਰੀ ਤੇ ਜਿਹੜੀ ਹੈਗਾ ਵਾ ਆਪਣਾ ਮੁਕੱਦਮਾ, ਇਹ ਤਾਂ ਪਾਵੇ ਨਾ ਕਿਸੇ ਨੂੰ, ਘਰ ਦਾ ਦੂਜਾ ਵਾ ਮੂੰਹ ਲੱਗ ਜਾਂਦਾ
ਮੁਕੱਦਮਾ ਵਾ ਇਹ ਨਾ ਮਾਲਕ ਨੂੰ ਪਵੇ।
ਲੱਗ ਜਾਂਦਾ। ਤੇ ਬਾਕੀ ਡਾਕਟਰ ਕਿਹੜੇ ਆਂਦੇ ਆ, ਉਹ ਤੇ ਬੈਠੇ ਆ ਆਪਣੀਆਂ ਦੁਕਾਨਾਂ 'ਚ, ਹਸਪਤਾਲਾਂ 'ਚ, ਤੇ ਸਾਨੂੰ ਲੋੜ ਵਾ ਤੇ ਅਸੀਂ ਭੱਜੇ ਜਾਂਦੇ ਆ।
ਵਾ। ਇਹ ਤੇ ਗੱਲ ਠੀਕ,
ਤੇ ਆਰਾਮ ਆ ਜੇ ਤੇ ਸਭ ਕੁਝ ਵਿੱਚੇ ਆ ਜਾਂਦਾ ਵਾ,
ਚੱਲ ਪੈਸੇ ਲਾ ਕੇ ਬੰਦਾ ਠੀਕ ਹੋ ਜਾਏ, ਪੈਸੇ ਭੁੱਲ ਜਾਂਦੇ।
ਸਭ ਕੋ ਭੁੱਲ ਜਾਂਦਾ ਵਾ।
ਭੁੱਲ ਜਾਂਦਾ ਵਾ। ਅਸੀਂ ਤੇ ਇਹੋ ਹੱਥ ਜੋੜਦੇ ਮਹਾਰਾਜ।
ਪੈਸੇ ਕੀ ਚੀਜ਼ ਆ ਭੈਣ ਜੀ, ਇਹਦੇ ਹੱਥਾਂ ਦੀ ਮੈਲ ਵਾ।
ਹੱਥਾਂ ਦੀ ਮੈਲ ਆ। ਕਮਾਈ ਕਰਨਗੇ ਤੇ ਫੇਰ ਆ ਜਾਣਗੇ।
ਹਾਂ, ਤੇ ਧੀਆਂ ਪੁੱਤਾਂ ਨਾਲ ਭਾਰਾਂ ਸਾਡੀਆਂ, ਅਸੀਂ ਉੜਦੇ ਫਿਰਦੇ ਇਹਨਾਂ ਦੇ ਆਸਰੇ, ਕੀ ਕਰਨਾ।
ਹਾਂ ਹਾਂ ਹਾਂ, ਇਹ ਤਾਂ ਹੈ।
ਚੱਲ ਮੰਮੀ ਜੀ ਕਰੋ ਗੱਲਾਂ, ਮੈਂ ਪਰਨਾ ਪਾਣਾ ਸਾਡਾ ਮਾਸੀ ਨੂੰ।
ਅੱਛਾ,
ਆਹ
ਚਲੋ ਕੀ ਕਰਨਾ ਵਾ,
ਆਹੋ, ਕੀ ਕਰਨਾ, ਦੁੱਖ ਨਾ ਵਾਹ ਵਾ ਕੋਈ ਹੁਣ।
ਰੱਬ ਦੇ ਗਾੜੀ ਨੀ ਕੋਈ ਜ਼ੋਰ ਹੈਗਾ।
ਹੁਣ ਤੇ ਭੈਣ ਜੀ ਜਿੱਦਾਂ ਦਾ ਕੁਛ ਚੰਗਾ ਹੀ ਨਹੀਂ ਲੱਗਦਾ। ਚੌਵੀ ਘੰਟੇ ਟੈਨਸ਼ਨ, ਚਿੰਤਾ, ਫਿਕਰ, ਏਦਾਂ ਹੀ ਆਹ ਕਿੱਦਾਂ ਹੋਊਗਾ, ਉਹ ਕਿੱਦਾਂ ਹੋਊਗਾ, ਇਹੋ ਹੀ ਹੁੰਦਾ ਰਹਿੰਦਾ ਬਸ ਮਨ ਨੂੰ।
ਚਿੰਤਾ ਹੀ ਹੁਣ ਰਹਿਣੀ ਆ ਜਿੰਨਾ ਚਿਰ ਉਹ ਉੱਠਦੀ ਨੀ ਗੀ, ਓਨਾ ਚਿਰ ਚਿੰਤਾ
ਉੱਠ ਕੇ ਨਹੀਂ ਬਹਿੰਦੀ।
ਬਾਕੀ ਇਹ ਭੈਣ ਜੀ, ਸਾਡਾ ਨਾ ਰੱਬ ਰੁੱਸਿਆ ਸਾਡੇ ਨਾਲ ਜੀ, ਜੇ ਰੱਬ ਦੀ ਨਿਗਾਹ ਸਵੱਲੀ ਹੋ ਜੇ ਨਾ ਨਜ਼ਰ, ਤੇ ਕੋਈ ਦੁੱਖ ਨਹੀਂ ਆਉਂਦਾ।
ਹੀ ਆ। ਇਹ ਤੇ ਗੱਲ ਠੀਕ ਆ।
ਤੇ ਇਹ ਆ ਵੀ ਅਜੇ ਸਾਡਾ ਰੱਬ ਰੁੱਸਿਆ, ਪਰਮਾਤਮਾ ਰੁੱਸਿਆ, ਹੀ ਗੱਲ ਨਹੀਂ ਕੋਈ ਕਰ ਸਕਦੇ, ਕਹਿ ਨਹੀਂ ਹੋ ਸਕਦੇ, ਸਾਡੀ ਵਾਹ ਕੋਈ ਨਹੀਂ ਜਾਂਦੀ ਹੁਣ।
ਚਲੋ ਅੱਛਾ ਵਾ, ਕਿਰਪਾ ਕਰੂਗਾ ਮਹਾਰਾਜ ਜੀ, ਉਹਨੇ ਕਰਨੀ,
ਆ ਉਹਦੇ ਹੱਥ 'ਚ ਉਹਨੇ ਕਰਨੀ, ਸੂਲੀ ਤੋਂ ਸੂਲ ਕਰ ਦਿੰਦਾ ਭੈਣ ਜੀ। ਅੱਖ ਦੇ ਕੀ ਝਮੱਕੇ ਨਾਲ ਆਂਦੇ ਇੱਕ ਮਿੰਟ 'ਚ ਸਭ ਕੁਝ ਚੰਗਾ ਕਰ ਦਿੰਦਾ, ਕਰੂਗਾ ਹੀ।
ਕਰੂਗਾ ਸਤਿਗੁਰ, ਉਹ ਨੀ ਕਰੂਗਾ।
ਥੋੜਾ ਦੁੱਖ ਵੇਖਣ ਡਏ ਆ। ਆਂਦੇ ਨਾ ਦਿਨ ਆਉਂਦਾ ਤੇ ਰਾਤ ਆਉਂਦੀ ਆ, ਤੇ ਦੁੱਖ ਆਉਂਦਾ ਵਾ ਤੇ ਫਿਰ ਸੁੱਖ ਵੀ ਮਿਲਦਾ ਹੀ ਆ।
ਉਹਦੇ ਧੀ ਦੇ ਕਰਮਾਂ ਨੂੰ ਜਮਾਨ ਆ ਜੇ।
ਆ ਉਹੋ ਹੀ ਰਾਮ ਆ ਜੇ ਕਹਿੰਦੇ।
ਇਹ ਹੁਣ ਸੁੱਖ ਹੀ ਆਊਗਾ ਤੇ ਅਸੀਂ ਆਖਾਂਗੇ ਵੀ ਸੁੱਖ ਆਇਆ ਵਾ, ਹੁਣ ਸਾਨੂੰ ਤੇ ਅਜੇ ਕੋਈ ਆਸ ਨਹੀਂ ਲੱਗਣ ਡਈ।
ਹਾਂ, ਧੀ ਦੇ ਨਹੀਂ ਕਰੂਗਾ ਮਹਾਰਾਜ।
ਕੋਈ ਨੀ, ਜੇ ਅਸੀਂ ਪਹਿਲਾਂ ਹੀ ਆਸ ਭੈਣ ਜੀ ਵੇਖ ਮਟਾ ਲਾਂਗੇ ਤੇ ਫਿਰ ਤੇ ਬੰਦਾ ਬਹਿ ਗਿਆ, ਫਿਰ ਤੇ ਜ਼ੀਰੋ ਹੋ ਗਿਆ।
ਢੇਰੀ ਨੀ ਢੇਰੀ ਨੀ ਢਾਉਣੀ ਚਾਹੀਦੀ।
ਢੇਰੀ ਨਹੀਂ ਢਾਉਣੀ ਚਾਹੀਦੀ। ਤੇ ਜੀਵੇ ਆਂਦੇ ਹੁੰਦੇ ਆਸਾ ਤੇ ਮਰੇ ਨਿਰਾਸਾ, ਉਹ ਗੱਲ ਆਸ ਨਾਲ ਹੀ ਹੁਣ ਤੁਰਨਾ ਵਾ ਅਸੀਂ। ਉਹਦੇ ਰੱਬ ਗਾੜੀ ਹੱਥ ਪੈਰ ਜੋੜਨੇ, ਉਹਦੇ ਘਰ ਜਾਣਾ, ਉਹਦੇ ਅਰਦਾਸਾਂ ਬੇਨਤੀਆਂ ਕਰਾਂਗੇ, ਉਹਨੇ ਹੀ ਸਭ ਕੁਝ ਕਰਨਾ ਵਾ।
ਇਹ ਤੇ ਹੈ।
ਹੁਣ ਰੱਬ ਦੇ ਹੱਥ 'ਚ ਹੀ ਆ ਸਭ ਕੁਝ, ਡਾਕਟਰਾਂ ਨੇ ਤਾਂ ਵਾਹ ਲਾ ਲਈ ਸਾਰੀ।
ਭੈਣ ਭਰਾ ਵੀ ਜਿੰਨੇ ਜੋਗੇ ਹੈਗੇ ਸਾਰੇ ਭੁਗਤੇ, ਥਾਂ ਥਾਈਂ ਬਥੇਰਾ ਦੁੱਖ ਮਨਾਇਆ ਵਾ।
ਸਤਿਗੁਰ
ਤੇ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਧੀ ਨੂੰ ਠੀਕ ਕਰ ਦੇ।
ਧੀ ਵੀ ਚੰਗੀ ਆ, ਅੱਗੇ ਪਿੱਛੇ ਜਿਹੜਾ ਕੋਈ ਭੈਣ ਭਰਾ ਹੋਣਾ ਅੱਗੇ ਪਿੱਛੇ ਫਿਰਦੀ ਹੁੰਦੀ ਸੀ।
ਹੂੰ।
ਬਾਕੀ ਜਿਹੜੀ ਚੰਗੀ ਦੀ ਤੂੰ ਗੱਲ ਛੱਡ ਦੋ, ਉਹਦੇ ਕਿਤੇ ਕੰਮ ਕਰਦੀ ਸੀ ਲੋਹੜੇ ਦਾ, ਤੇ ਕਿਤੇ ਉਹਨੇ ਦੁਪਹਿਰ ਨਹੀਂ ਵੇਖੀ, ਉਹਨੇ ਕਿਤੇ ਕਿਤੇ ਛਾਂ ਨਹੀਂ ਵੇਖੀ, ਕਿਤੇ ਕੋਈ ਗੱਲ ਹੀ ਕਰਨ ਵਾਲੀ ਨਹੀਂ। ਕੋਈ ਤੁਹਾਨੂੰ ਕੀ ਦੱਸੀ ਉਹ ਕੁੜੀ ਦਾ।
ਉਹਦੇ ਕਰਮਾਂ 'ਚ ਹੋਊਗਾ ਕੋਈ ਥੋੜਾ ਜਿਹਾ।
ਹਾਂ।
ਮੋਟਰਸਾਈਕਲ ਤੇ ਫੁੱਫੜ ਦਾ ਵੀ ਘਰੇ ਹੀ ਲੱਗਿਆ ਆ। ਇੰਨੀ ਗਰਮੀ ਆ, ਗੁੱਡ ਗੁੱਡ ਗਰਮੀ ਆ, ਇਹਨਾਂ ਸਵੇਰ ਦੀ ਤੇ ਚੱਪਲ ਪਾ ਕੇ ਨਹੀਂ ਵੇਖੀ। ਪਤਾ ਨਹੀਂ ਹੁਣ ਕੀ ਬਣਦਾ ਈ ਓ। ਇੰਨੀ ਗਰਮੀ ਵਿੱਚ ਆ ਗਈ ਆ। ਹੁਣ ਕਿਤੇ ਅੱਗੋਂ ਟੱਕਰ ਪਵੇ ਤੇ ਚੰਗੀ ਗੱਲ ਆ, ਜੇ ਅੱਗੋਂ ਨਾ ਨਾ ਟੱਕਰੀ ਤੇ ਬੜੇ ਸਵਾਲ ਜਵਾਬ ਹੋਣੇ ਨੇ। ਇਹ ਤੇ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਾ ਕਿਸੇ ਨੂੰ। ਕੀ ਕਰਾਂ ਹੁਣ, ਅੱਗੇ ਜਾਵਾਂ ਕਿ ਨਾ ਜਾਵਾਂ? ਇੱਕ ਦੀਦੀ ਇਹਨਾਂ ਨੇ ਸੌ ਸੌ ਗੱਲਾਂ ਕਰਨੀਆਂ ਧੁੱਪੇ ਗਈ ਨੂੰ। ਉਹਨੇ ਕਹਿਣਾ ਦੁਪਹਿਰੇ ਵੀ ਨਹੀਂ ਬਹਿੰਦੀ ਕਿਤੇ, ਇਹਨੂੰ ਦੁਪਹਿਰੇ ਚੋ ਹੀ ਨਹੀਂ ਹੈਗਾ। ਜਾਨੀ ਆ, ਪਤਾ ਤਾਂ ਲੱਗੇ ਕੁਝ। ਜੋਤੀ ਦੀਦੀ, ਇਹ ਜੋਤੀ ਦੀਦੀ, ਇਹ ਕਿੱਦਾਂ ਸੀ? ਜੋਤੀ ਦੀਦੀ,
ਮੈਨੂੰ ਐ ਸੁਪਨਾ ਆਉਣ ਡਿਆ ਜਿੱਦਾਂ ਰਣਜੀਤ ਆਈ।
ਜੋਤੀ ਦੀਦੀ, ਮੈਂ ਸੱਚੀ ਆਈ ਆ, ਸੁਪਨਾ ਨਹੀਂ ਆਉਣ ਡਿਆ ਤੁਹਾਨੂੰ?
ਰਣਜੀਤ ਤੂੰ?
ਹਾਂਜੀ, ਮੈਂ ਆਈ ਜੇ।
ਲੈ ਤੇਰੀ ਬੜੀ ਉਮਰ, ਮੈਂ ਤਾਂ ਹੁਣੇ ਸੁਪਨਾ ਵੇਖਣ ਡਈ ਜਿੱਦਾਂ ਤੂੰ ਸੁਪਨੇ ਚ ਆਈ ਆਂ।
ਅੱਛਾ, ਬੈਠੇ, ਬੜੀ ਗਰਮੀ।
ਆਏ ਬਹਿ ਜਾ। ਆਏ ਗਰਮੀ ਬੜੀ ਭੈਣਾ, ਮੈਂ ਤਾਂ ਅੰਦਰ ਲੰਮੇ ਪੈਣ ਲੱਗੀ ਤੇ ਇਨਵੇਟਰ ਖਰਾਬ ਹੋਇਆ ਸਾਡਾ। ਇੱਥੇ ਬਹੂ ਹਰ ਪੈ ਗਈ ਤੇ ਇੱਥੇ ਕਿਤੇ ਹਵਾ ਹੀ ਨਹੀਂ ਚੱਲਣ ਡਈ।
ਅੱਛਾ, ਹਾਂ, ਗਰਮੀ ਵਾਲੀ ਤਾਂ ਸੱਚੀ ਆਦੀ
ਤੂੰ ਸੁਣਾ ਠੀਕ ਹੈ? ਮੈਂ ਪਾਣੀ ਲਿਆਵਾਂ? ਮੈਂ ਖਲੋ ਮੈਂ ਪਾਣੀ ਲਿਆਵਾਂ।
ਲੈ ਆਈ ਉਹ ਘੁੱਟ, ਗਰਮੀ ਬੜੀ ਪੈਣ ਡਈ ਆ।
ਇੰਨੀ ਦੁਪਹਿਰੇ ਠੰਡੇ ਠੰਡੇ ਆ ਜਾਂਦੀਆਂ।
ਕਿਉਂ ਆ ਨਹੀਂ ਸਕਦੀ ਮੈਂ? ਦਿਲ ਕੀਤਾ ਤੇ ਮੈਂ ਆ ਗਈ।
ਨਹੀਂ ਨਹੀਂ, ਮੇਰਾ ਇਹ ਮਤਲਬ ਥੋੜੀ ਜੀ ਸਦਕੇ ਆ, ਮੈਂ ਕਿਹਾ ਠੰਡੇ ਠੰਡੇ ਆ ਜਾਂਦੀਆਂ।
ਵੇਖਾਂ ਉੱਠ ਕੇ, ਅੰਦਰ ਹੋਣੀ ਆ। ਨੀਂਦ ਦੀ ਬੜੀ ਪਿਆਰੀ, ਅੰਦਰ ਹੀ ਸੁੱਤੀ ਹੋਣੀ ਆ। ਉਹਨੇ ਕੀ ਕਰਨਾ ਗਰਮੀ 'ਚ।
ਰਣਜੀਤ ਆ ਜਾ ਆ ਜਾ, ਮੈਂ ਤੈਨੂੰ ਕਹਿਣ ਡਈ ਇਨਵੇਟਰ ਸੜਿਆ, ਇੱਥੇ ਹੀ ਆ ਜਾ ਬਹੂ ਘਰੇ।
ਉਹ ਮੈਂ ਤੇ ਡਈ, ਮੈਂ ਕਿਹਾ ਥੋੜਾ ਬਹੁਤਾ ਹੋਣਾ ਵਾ ਅੰਦਰ, ਬੈਣੀ ਪੱਖੇ ਥੱਲੇ।
ਪਾਣੀ ਪੀ ਲਾ, ਇੱਥੇ ਆ ਜਾ, ਕੁਰਸੀ ਤੇ ਆ ਜਾ, ਬਹਿ ਜਾ, ਪਾਣੀ ਪੀ ਲੈ ਨਾਲ। ਠੰਡਾ ਮੰਗਾ ਲਾ ਨਹੀਂ ਤੇ?
ਨਹੀਂ ਨਹੀਂ, ਪਾਣੀ ਪੀ ਲੈਣਾ ਵਾ, ਠੰਡੇ ਦੀ ਕਾਹਦੀ ਲੋੜ ਆ।
ਤੂੰ ਤਾਂ ਗੁੱਸਾ ਕਰਨ ਡਈ, ਮੈਂ ਤਾਂ ਇਹ ਕਿਹਾ ਵੀ ਗਰਮੀ ਚ ਠੰਡੇ ਠੰਡੇ ਆ ਜਾਂਦੀ, ਤੇਰੀ ਭੂਆ ਦਾ ਘਰ ਰਾਤ ਆ ਦੇਣਾ ਤੁਸੀਂ।
ਨਹੀਂ, ਗੁੱਸਾ ਤਾਂ ਨਹੀਂ ਕੀਤਾ ਜੋਤੀ ਦੀਦੀ, ਮੈਂ ਮੈਂ ਤਾਂ ਵੈਸੇ ਹੀ ਕਿਹਾ ਕਿ ਚੱਲ ਆਉਣਾ ਤੇ ਹੁੰਦਾ ਹੀ ਆ, ਆਪਣੇ ਘਰ ਹੀ ਆਉਣਾ ਵਾ, ਕਿੱਥੇ ਜਾਣਾ ਵਾ।
ਆਹੋ ਇਹ ਤੇ ਹੈ, ਐਰਕਾ ਭੈਣ ਕਿਸਮਤ ਹੀ ਇਹੋ ਜੀ।
ਹਾਂਜੀ,
ਉਹ ਇਨਵੇਟਰ ਸੜ ਗਿਆ ਰਹਿੰਦੇ ਉਹਨਾਂ ਮਨਪ੍ਰੀਤ ਵਿਚਾਰੀ ਸੱਟਾਂ ਵੇ ਤੈਨੂੰ ਪਤਾ ਹੀ ਆ ਕਿੰਨੀਆਂ ਲੱਗੀਆਂ।
ਆਹੋ, ਅੱਜ ਅਸੀਂ ਉੱਧਰ ਹੀ ਜਾਣਾ ਸੀ ਨਾ।
ਉਹਨਾਂ ਦਾ ਤਾਂ ਵਿਚਾਰਿਆਂ ਦਾ ਘਰ ਧੁੱਪ ਗਿਆ। ਤੇ ਮੈਂ ਡੈਡੀ ਨੂੰ ਕਹਿਣ ਡਈ ਵੀ ਡੈਡੀ ਤੇ ਕਹਿੰਦੇ ਮੈਂ ਪੈਸੇ ਮੈਂ ਪੁੱਛਣ ਦੇ ਕੰਮ ਤੁਸੀਂ ਪੈਸੇ ਫੜਾਓ ਘਰ ਅਲਮਾਰੀ, ਮੈਂ ਵੀ ਕਮੇਟੀ ਚੁੱਕੀ।
ਅੱਛਾ।
ਤੇ ਮੈਂ ਤਾਂ ਕਿਹਾ ਸੀ ਵਿਚਾਰੀ ਨੂੰ ਤਾਂ ਦਾਜ ਦਉਣ ਦੇਵਾਂਗੇ ਮ- ਮਨਪ੍ਰੀਤ ਨੂੰ।
ਹੂੰ।
ਕਦੀ ਉਹਨੇ ਵਿਚਾਰੇ ਨੇ ਮੂੰਹੋਂ ਤਾਂ ਮੰਗਿਆ ਕੁਛ ਨਹੀਂ, ਇਹ ਥੋੜੀ ਪਤਾ ਸੀ ਉਹਨਾਂ ਨੂੰ ਹੋਰ ਬਿਪਤਾ ਪੈ ਜਾਣੀ। ਤੇ ਡੈਡੀ ਨੂੰ ਮੈਂ ਕਹਿਣ ਡਈ ਉਹਨਾਂ ਥੋੜੀ ਕਹਿਣਾ ਮੂੰਹੋਂ ਵੀ ਸਾਨੂੰ ਚਾਹੀਦੇ। ਉਹ ਤਾਂ ਵਿਚਾਰੇ ਡਾਕਟਰ ਪਤਾ ਨਹੀਂ ਇੱਕ ਤੇ ਦੋ ਕਿੰਨੇ ਡਾਕਟਰ ਉਹਨਾਂ ਬਦਲ ਲਏ ਆ। ਤੇ ਮੈਂ ਡੈਡੀ ਥੋੜੇ ਬਹੁਤੇ
ਆਹੋ, ਮੈਨੂੰ ਵੀ ਪਤਾ ਲੱਗਾ ਸੀ ਤੇ ਅੱਜ ਜਾਣ ਲਈ ਉੱਧਰ ਤਿਆਰ ਹੋਈ ਸੀ ਤੇ ਮੈਂ ਕਿਹਾ ਚੱਲ ਇੱਥੋਂ ਹੋ ਆਉਂਦੇ ਆ, ਅੱਜ ਤੁਹਾਡੇ ਕੋਲ ਹੋ ਆਉਂਦੇ ਆ, ਫਿਰ ਮੈਂ ਇੱਧਰ ਆ ਗਈ।
ਡੈਡੀ ਵੀ ਇਨਵੇਟਰ ਵਾਲੇ ਚੱਲ ਚੱਲ ਗਏ, ਡੈਡੀ ਨੇ ਪੈਸੇ ਫੜਾਉਣ ਜਾਣਾ। ਮੈਂ ਤਾਂ ਕਹਿਣੀ ਮੈਂ ਚੱਲ ਜੂੰਗੀ, ਡੈਡੀ ਕਹਿੰਦੇ ਨਹੀਂ ਮੈਂ ਇਕੱਲਾ ਹੀ ਹੋਊਂਗਾ। ਮੈਂ ਨਾਲ ਮੈਂ ਵੀ ਪਤਾ ਲੈ ਮੈਨੂੰ ਕਿੰਨੇ ਦਿਨ ਹੋ ਗਏ ਪਤਾ ਲੈਣ ਗਏ ਹੋਈ ਮੈਂ ਤਾਂ ਪਤਾ ਲੈ ਕੇ ਆਈ ਆ।
ਤੁਸੀਂ ਗਏ ਨੀ ਇੱਕ ਵਾਰੀ ਵੀ? ਅੱਛਾ।
ਉਦਾਂ ਮੇਰਾ ਦਿਲ ਕਰਨ ਡਿਆ ਫੇਰ ਚੱਲ ਮਿਲ ਆਉਂਗੀ ਨਾਲ। ਤੇ ਡੈਡੀ ਫੇਰ ਕਹਿੰਦੇ ਘਰ ਦਾ ਨਹੀਂ ਸਰਦਾ, ਇੱਕ ਤੂੰ ਰਹਿ ਪਈ, ਮੈਂ ਚੱਲ ਚੱਲ ਜੂੰਗਾ ਐਰਕਾ।
ਆਹੋ, ਇਹ ਤੇ ਹੈ ਹੀ ਆ।
ਤੇ ਉਹ ਵੀ ਪਿੰਡ ਬਿਪਤਾ ਪੈਣ ਵਾਲੀ ਗੱਲ ਹੋ ਗਈ, ਮੁਸੀਬਤ ਵਿਚਾਰਿਆਂ ਨੂੰ ਪਈ ਆ।
ਰੱਬ ਪਾਵੇ ਨਾ ਕਿਸੇ ਨੂੰ ਜੋਤੀ ਦੀਦੀ ਏਦਾਂ ਦੀ ਤੇ।
ਹੋਰ
ਕੁੜੀ ਚੰਗੀ ਸੀ ਵਿਚਾਰੀ ਉਹ।
ਕੁੜੀ ਤਾਂ ਬੜੀ ਚੰਗੀ ਹੈ। ਪੀ ਲਓ ਪਾਣੀ।
ਹਾਏ, ਅਮਰਤ ਤੇ ਇੱਥੇ ਵੀ ਹੈ ਨਹੀਂ ਆ। ਕੀ ਕਰਾਂ ਹੁਣ, ਜੋਤੀ ਦੀਦੀ ਨਾਲ ਗੱਲ ਕਰਾਂ ਕਿ ਨਾ ਕਰਾਂ? ਜੇ ਇਹਦੇ ਨਾਲ ਮੈਂ ਗੱਲ ਕਰਤੀ, ਇਹਨੇ ਸਾਰੇ ਰੌਲਾ ਪਾ ਦੇਣਾ ਵਾ। ਇਹਨੇ ਤਾਂ ਕਹਿਣਾ ਤੁਸੀਂ ਰੱਖੀ ਸੀ, ਨਾਨਕੇ ਗਈ ਸੀ, ਤੁਸੀਂ ਉਹਦਾ ਧਿਆਨ ਨਹੀਂ ਰੱਖਿਆ। ਜੇ ਅਸੀਂ ਸਿਆਣੇ ਹੁੰਦੇ ਤਾਂ ਨਾ ਰੱਖਦੇ। ਜਦੋਂ ਫੁੱਫੜ ਛੱਡਣ ਗਿਆ ਸੀ, ਅਸੀਂ ਨਾ ਹੀ ਜ਼ਿਆਦਾ ਮੂੰਹ ਲਾਉਂਦੇ। ਬਾਕੀ ਮੇਰੇ ਲਾਗੇ ਬਹਿੰਦੀ ਖਲੋਂਦੀ ਸੀ, ਮੇਰੇ ਨਾਲ ਹੀ ਗੱਲ ਕਰਦੀ ਸ਼ਦੈਨ ਜੀ ਕਿ ਭਾਬੀ ਆਹ ਗੱਲ ਆ, ਅਸੀਂ ਉਹਦੇ ਲਾਵਾਂ ਫੇਰੇ ਕਰ ਦਿੰਦੇ ਉਹਦੇ ਨਾਲ। ਹੁਣ ਸਾਰੀ ਗੱਲ ਸਾਡੇ ਮੱਥੇ ਲੱਗਣੀ ਆ। ਸਾਡੇ ਕੋਲ ਰਹਿੰਦੀ ਸੀ ਤੇ ਸਾਡਾ ਹੀ ਨਾਂ ਲੱਗਣਾ ਸਾਰੇ ਕੰਮਾਂ ਵਿੱਚ ਕਿ ਇਹਨਾਂ ਨੇ ਰੱਖੀ ਸੀ, ਇਹਨਾਂ ਧਿਆਨ ਨਹੀਂ ਰੱਖਿਆ ਉਹਦਾ ਪੂਰੀ ਤਰ੍ਹਾਂ ਨਾਲ। ਹੁਣ ਸੱਚੀ ਪਤਾ ਨਹੀਂ ਕੀ ਕਰਾਂਗੇ ਅਸੀਂ, ਪਤਾ ਨਹੀਂ ਹੁਣ ਕੀ ਬਣਨਾ ਵਾ। ਇੰਨੀ ਟੈਨਸ਼ਨ ਲੱਗੀ ਮੈਨੂੰ, ਮੇਰੀ ਸੱਚੀ ਸਾਹ ਸੁੱਕਣ ਡੇ ਨੇ ਟੈਨਸ਼ਨ ਨਾਲ।
ਜੋਤੀ, ਪਾਣੀ ਪੀ ਲਾ।
ਹਾਂਜੀ ਹਾਂਜੀ। ਪਾਣੀ ਦਾ ਕੀ ਪੀਣਾ ਜੋਤੀ ਦੀਦੀ, ਰਾਹ 'ਚ ਪੀਣ ਲੱਗੀ ਸੀ, ਪਾਣੀ ਮੈਂ ਰਾਹ 'ਚ ਪੀ ਆਈ ਆ। ਤੁਸੀਂ ਏਦਾਂ ਕਰੋ, ਚਾਹ ਬਣਾ ਲਿਓ ਹਾਂ ਘੁੱਟ।
ਚਾਹ ਤੂੰ ਪੀਂਦੀ ਨਹੀਂ ਹੁੰਦੀ ਤੇ ਅੱਜ ਚਾਹ ਕਹਿਣ ਡਈ।
ਚਾਹ ਮੈਂ ਪੀਣੀ ਆ ਹੁਣ, ਅੱਜ ਬੜਾ ਦਿਲ ਕਰਨ ਡਿਆ ਚਾਹ ਪੀਣ ਨੂੰ, ਤੁਹਾਡੇ ਹੱਥਾਂ ਨਾਲ ਚਾਹ ਪੀਣੀ ਮੈਂ।
ਤੇ ਤੂੰ ਹੋਰ ਤਰ੍ਹਾਂ ਉਦਾਸ ਜਿਹੀ ਹੋਈ, ਕਿਤੇ ਅਮਰਤ ਨਾਲ ਲੜ ਕੇ ਤਾਂ ਨਹੀਂ ਆਈ?
ਨਾ ਨਾ, ਏਦਾਂ ਦੀ ਕੋਈ ਗੱਲ ਨਹੀਂ ਹੈ ਜੋਤੀ ਦੀਦੀ, ਮੈਂ ਕਾਹਤੋਂ ਲੜਨਾ ਦੱਸ, ਤੁਹਾਨੂੰ ਮੈਂ ਏਦਾਂ ਦੀ ਲੱਗਦੀ ਆ?
ਨਹੀਂ, ਮੈਨੂੰ ਲੱਗਣ ਡਿਆ ਤੇਰੇ ਮੂੰਹ ਤੇ ਟੈਨਸ਼ਨ ਟੈਨਸ਼ਨ ਜੀ ਵੇ, ਪਸੀਨੇ ਪਸੀਨੀ ਹੋਈ ਤੂੰ।
ਉਹ ਗਰਮੀ ਬੜੀ ਹੈ ਨਾ, ਤਾਂ ਕਰਕੇ ਤੁਹਾਨੂੰ ਲੱਗਣ ਡਿਆ ਜੇ, ਏਦਾਂ ਦੀ ਕੋਈ ਗੱਲ ਨਹੀਂ।
ਚੱਲ ਭਰ ਲੈ ਫਿਰ ਘੁੱਟ, ਮੈਂ ਚਾਹ ਬਣਾ ਕੇ ਲਿਆਵਾਂ।
ਆਹ ਲੈ ਜਾਓ ਪਾਣੀ, ਪਾਣੀ ਦੇ।
ਤੇ ਪਕੌੜੇ ਕੱਢ ਲਾ ਥੋੜੇ ਜਿਹੇ।
ਉਹ ਨਹੀਂ ਨਹੀਂ, ਫੋਕੀ ਚਾਹ ਹੀ ਬਣਾ ਲਿਓ ਬਸ। ਕੀ ਕਰਾਂ, ਮੰਮੀ ਨੂੰ ਦੱਸਾਂ ਕਿ ਨਾ ਦੱਸਾਂ ਫੋਨ ਕਰਕੇ? ਮੈਨੂੰ ਲੱਗਣ ਡਿਆ ਇੱਥੇ ਤਾਂ ਅਮਰਤ ਹੈ ਨਹੀਂ ਆ, ਅੰਦਰ ਵੀ ਮੈਂ ਵੇਖ ਕੇ ਆਈ, ਕਿਤੇ ਵੀ ਨਹੀਂ ਲੱਭੀ ਮੈਨੂੰ। ਇੱਕ ਦਿਲ ਕਰਨ ਡਿਆ ਫੋਨ ਕਰਕੇ ਦੱਸਾਂ ਮੰਮੀ ਨੂੰ ਤੇ ਇੱਕ ਦਿਲ ਕਰਨ ਡਿਆ ਨਾ ਦੱਸਾਂ। ਮੰਮੀ ਨੇ ਮੈਨੂੰ ਕਿਹਾ ਸੀ ਤੂੰ ਕਿਸੇ ਨਾਲ ਗੱਲ ਨਾ ਕਰੀ ਜਾ ਕੇ। ਬਹੁਤ ਤਰ੍ਹਾਂ ਹੋਈ ਜਾਣ ਡਿਆ ਮੈਨੂੰ ਟੈਨਸ਼ਨ ਦੇ ਨਾਲ, ਸੱਚੀ ਮੇਰੇ ਸਾਹ ਹੀ ਸੁੱਕਣ ਡੇ ਨੇ।
ਗਰਮੀ 'ਚ ਮੰਦਾ ਹਾਲ ਹੀ ਆ। ਉਦਾਂ ਤਾਂ ਮੈਂ ਚਾਹ ਵੀ ਨਾ ਇੱਕ ਵਾਰੀ ਸਵੇਰੇ ਬਣਾਉਣੀ, ਇੱਕ ਵਾਰੀ ਸ਼ਾਮ ਨੂੰ ਬਣਾਉਂਦੀ, ਜੇ ਕੋਈ ਆਏ ਫਿਰ ਮੈਂ ਬਣਾਉਣੀ, ਉਦਾਂ ਚਾਹ ਮੈਂ ਘੱਟ ਹੀ ਪੀਣੀ ਗਰਮੀ 'ਚ।
ਗਰਮੀ ਆ ਨਾ, ਗਰਮੀ ਕਰਕੇ।
ਮੈਂ ਤਾਂ ਤੈਨੂੰ ਕਿਹਾ ਠੰਡਾ ਮੰਗਾਣੀ, ਤੂੰ ਵੀ ਮੰਨੀ ਨਹੀਂ।
ਨਹੀਂ ਨਹੀਂ, ਮੈਂ ਚੱਲ ਕੀ ਖੇਚਲ ਦੇਣੀ ਤੁਹਾਨੂੰ, ਚਾਹ ਨਾਲ ਹੀ ਸਾਰ ਲੈਂਦੇ, ਕੋਈ ਗੱਲ ਨਹੀਂ ਆ।
ਹੋਰ।
ਹਾਂਜੀ।